ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਘਰ ਦੇ ਵਿੱਚੋਂ ਜੋ ਹੈ ਕੁਬੇਰ ਦਾ ਖਜ਼ਾਨਾ ਮਿਲਿਆ। ਜੀ ਹਾਂ, 7.5 ਕਰੋੜ ਰੁਪਏ ਜੋ ਹੈ ਬਰਾਮਦ ਕੀਤੇ ਗਏ ਸੀਬੀਆਈ ਦੇ ਵੱਲੋਂ ਰੇਡ ਕਰਕੇ ਤੇ ਨਾਲ ਹੀ ਨਾਲ 2.5 ਕਿਲੋ ਦਾ ਸੋਨਾ ਵੀ ਜੋ ਹੈ ਬਰਾਮਦ ਕੀਤਾ ਹੈ ਸੀਬੀਆਈ ਨੇ। ਤਾਂ ਹੁਣ ਇਸੇ ਮਾਮਲੇ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਏ ਨੇ। ਪੂਰੀ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰਾਂਗੇ ਕਿ ਰੇਡ ਦੇ ਦੌਰਾਨ ਸੀਬੀਆਈ ਨੂੰ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਕੀ ਕੀ ਬਰਾਮਦ ਹੋਇਆ। ਤਾਂ ਲਿਸਟ ਪੂਰੀ ਜਾਰੀ ਕੀਤੀ ਗਈ ਹੈ। ਸੀਬੀਆਈ ਨੇ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਸਾਰਾ ਕੁਝ ਲਿਖਿਆ ਗਿਆ ਹੈ ਕਿ ਕੀ ਕੁਝ ਬਰਾਮਦਗੀ ਜਿਹੜੀ ਹੈ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ ਰੇਡ ਦੌਰਾਨ ਕੀਤੀ ਗਈ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰ ਦਿੰਦੇ ਆ ਕਿ 7.5 ਕਰੋੜ ਰੁਪਏ ਦਾ ਕੈਸ਼ ਜਿਹੜਾ ਹੈ ਉਹ ਚੰਡੀਗੜ੍ਹ ਰਿਹਾਇਸ਼ ਤੋਂ ਡੀਆਈਜੀ ਭੁੱਲਰ ਦੀ ਉਹ ਬਰਾਮਦ ਕੀਤਾ ਗਿਆ ਹੈ। ਇਸੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ 2.5 ਕਿਲੋ ਸੋਨਾ ਜੋ ਹੈ, 2.5 ਕਿਲੋ ਗਹਿਣੇ ਉਹ ਵੀ ਬਰਾਮਦ ਕੀਤੇ ਗਏ ਨੇ ਡੀਆਈਜੀ ਭੁੱਲਰ ਦੇ ਘਰ ਤੋਂ ਤੇ ਨਾਲ ਹੀ ਨਾਲ 26 ਲਗਜ਼ਰੀ ਵਾਚਸ, ਘੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ, ਯਾਨੀ ਕਿ ਰੋਲੈਕਸ, ਰੈਡੋ ਵਰਗੀਆਂ ਇਹ ਮਹਿੰਗੀਆਂ ਘੜੀਆਂ ਵੀ। ਦੱਸੇ ਕਿ 26 ਘੜੀਆਂ ਡੀਆਈਜੀ ਭੁੱਲਰ ਦੇ ਚੰਡੀਗੜ੍ਹ ਰਿਹਾਇਸ਼ ਤੋਂ ਸੀਬੀਆਈ ਦੇ ਵੱਲੋਂ ਜੋ ਹੈ ਬਰਾਮਦ ਕੀਤੀਆਂ ਗਈਆਂ ਰੇਡ ਦੇ ਦੌਰਾਨ। ਇਸੇ ਦੇ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 50 ਤੋਂ ਵੱਧ ਜੋ ਹੈ ਪ੍ਰਾਪਰਟੀਆਂ ਦੇ ਕਾਗਜ਼ ਸੀਗੇ, ਸੋ ਉਹ ਵੀ ਜੋ ਹੈ ਸੀਬੀਆਈ ਨੇ ਰੇਡ ਦੇ ਵਿੱਚ ਬਰਾਮਦ ਕੀਤੇ। ਨਾਲ ਹੀ ਨਾਲ ਦੱਸਿਆ ਜਾ ਰਿਹਾ ਕਿ ਕਈ ਬੈਂਕ ਖਾਤਿਆਂ ਦੀ ਡਿਟੇਲਸ ਜੋ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਹਥਿਆਰ ਤੇ ਜਿਹੜਾ 100 ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਚਾਰ ਦੱਸਿਆ ਜਾ ਰਿਹਾ ਕਿ ਹਥਿਆਰ ਬਰਾਮਦ ਕੀਤੇ ਗਏ ਨੇ, ਜੋ ਕਿ ਡੀਆਈਜੀ ਭੁੱਲਰ ਨੇ ਆਪਣੀ ਚੰਡੀਗੜ੍ਹ ਰਿਹਾਇਸ਼ ਦੇ ਵਿੱਚ ਰੱਖੇ ਹੋਏ ਸੀਗੇ, ਸੋ ਉਹ ਵੀ ਸੀਬੀਆਈ ਦੇ ਵੱਲੋਂ ਇਸ ਰੇਡ ਦੌਰਾਨ ਜ਼ਬਤ ਕਰ ਲਏ ਗਏ। ਉੱਥੇ ਹੀ ਜੋ ਸਮਰਾਲਾ ਦੇ ਵਿੱਚ ਡੀਆਈਜੀ ਭੁੱਲਰ ਦੀ ਰਿਹਾਇਸ਼ ਸੀਗੀ, ਫਾਰਮ ਹਾਊਸ ਜੋ ਸਮਰਾਲਾ ਦੇ ਵਿੱਚ ਸੀਗਾ, ਉੱਥੋਂ ਦੀ ਵੀ ਦੱਸਦੇ ਕਿ ਸੀਬੀਆਈ ਨੂੰ ਜਿਹੜਾ ਵੱਡੀ ਬਰਾਮਦਗੀ ਹੋਈ ਹੈ। ਉੱਥੋਂ ਦੀ 108 ਜਿਹੜਾ ਹੈ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਨਾਲ ਹੀ ਨਾਲ ਕੈਸ਼ ਬਰਾਮਦ ਕੀਤਾ ਗਿਆ ਹੈ, 5 ਲੱਖ ਰੁਪਏ ਤੱਕ ਦਾ ਕੈਸ਼ ਜਿਹੜਾ ਉਹ ਵੀ ਬਰਾਮਦ ਹੋਇਆ ਹੈ ਤੇ 17 ਜ਼ਿੰਦਾ ਕਾਰਤੂਸ ਜੋ ਹੈ ਸਮਰਾਲਾ ਵਾਲੇ ਫਾਰਮ ਹਾਊਸ ਤੋਂ ਵੀ ਬਰਾਮਦ ਕੀਤੇ ਗਏ ਸੀਬੀਆਈ ਦੇ ਵੱਲੋਂ। ਸੋ ਇਹ ਰੇਡ ਜਿਹੜੀ ਹੈ ਬੀਤੇ ਦਿਨ ਹੀ ਦੱਸਦੇ ਕਿ ਕੀਤੀ ਗਈ ਸੀਬੀਆਈ ਦੇ ਵੱਲੋਂ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਦੇ ਘਰ, ਕਿਉਂਕਿ ਉਹਨਾਂ ਨੂੰ ਸੀਬੀਆਈ ਨੂੰ ਜਿਹੜਾ ਸ਼ਿਕਾਇਤ ਮਿਲੀ ਸੀਗੀ ਕਿ ਇੱਕ ਕਾਰੋਬਾਰੀ ਤੋਂ ਜੋ ਹੈ ਡੀਆਈਜੀ ਭੁੱਲਰ ਦੇ ਵੱਲੋਂ 8 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀਗੀ। ਤਾਂ ਜਿਸ ਤੋਂ ਬਾਅਦ ਦੱਸਦੇ ਕਿ ਇਹ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤਾਂ ਸੀਬੀਆਈ ਦੇ ਵੱਲੋਂ ਪੂਰੀ ਘਾਤ ਲਗਾ ਕੇ ਜੋ ਹੈ ਇਹ ਪਲਾਨ ਤਿਆਰ ਕੀਤਾ ਗਿਆ, ਤਾਂ ਫਿਰ ਰੇਡ ਕੀਤੀ ਗਈ ਡੀਆਈਜੀ ਭੁੱਲਰ ਦੇ ਘਰ ਤੇ, ਚੰਡੀਗੜ੍ਹ ਰਿਹਾਇਸ਼ ਤੇ ਰੇਡ ਹੋਈ ਤੇ ਜਿਸ ਤੋਂ ਬਾਅਦ ਇਹ ਸਾਰੀ ਬਰਾਮਦਗੀ ਜਿਹੜੀ ਹੈ ਉਸ ਦੇ ਘਰ ਤੋਂ ਕੀਤੀ ਗਈ ਹੈ। ਤਾਂ ਕਰੋੜਾਂ ਦਾ ਕੈਸ਼ ਤੁਸੀਂ ਵੇਖ ਸਕਦੇ ਹੋ ਕਿ ਬਰਾਮਦ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜੋ ਕੈਸ਼ ਸੀਬੀਆਈ ਨੇ ਬਰਾਮਦ ਕੀਤਾ ਉਹ ਪੂਰਾ ਜਿਹੜਾ ਹੈ ਫਰਸ਼ ਤੇ ਉਹਨਾਂ ਨੇ ਲਗਾ ਕੇ ਰੱਖਿਆ। ਤਾਂ ਇਹ ਤੁਸੀਂ ਤਸਵੀਰਾਂ ਵੇਖੋ ਕਿ ਜੋ ਘੜੀਆਂ, ਜੋ ਕੈਸ਼ ਬਰਾਮਦ ਕੀਤਾ ਗਿਆ, ਉਹ ਸਾਰਾ ਕੁਝ ਹੁਣ ਸਾਹਮਣੇ ਆ ਚੁੱਕਾ ਹੈ। ਤਾਂ ਵੱਡੇ ਰਾਜ਼ ਜੋ ਡੀਆਈਜੀ ਭੁੱਲਰ ਦੇ ਸੀਗੇ, ਉਹ ਹੁਣ ਖੁੱਲ ਚੁੱਕੇ ਨੇ, ਤਾਂ ਅੱਗੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਜੋ ਲਿਸਟ ਸੀਬੀਆਈ ਨੇ ਜਾਰੀ ਕੀਤੀ ਹੈ, ਜੋ ਕੁਝ ਬਰਾਮਦ ਹੋਇਆ, ਤਾਂ ਉੱਥੇ ਹੀ ਜਿੱਥੇ ਦੱਸੇ ਕਿ ਸਮਰਾਲਾ ਚੰਡੀਗੜ੍ਹ ਰਿਹਾਇਸ਼ ਤੋਂ ਬਰਾਮਦਗੀ ਕੀਤੀ ਗਈ, ਉੱਥੇ ਹੀ ਜੋ ਵਿਚੋਲੀਆ ਸੀਗਾ, ਜਿਸ ਨੇ ਵਿਚੋਲਗੀ ਕੀਤੀ ਕਾਰੋਬਾਰੀ ਤੇ ਡੀਆਈਜੀ ਭੁੱਲਰ ਦੇ ਵਿਚਕਾਰ, ਜੋ ਇੱਥੇ ਦੱਸੇ ਕਿ ਡੀਆਈਜੀ ਨੂੰ ਪੈਸੇ ਦਵਾਉਂਦਾ ਸੀਗਾ ਰਿਸ਼ਵਤ ਦੇ, ਤਾਂ ਉਸ ਵਿਚੋਲੇ ਦੇ ਘਰੋਂ ਵੀ ਦੱਸਿਆ ਜਾ ਰਿਹਾ ਹੈ ਕਿ ਕੈਸ਼ ਦੀ ਬਰਾਮਦਗੀ ਕੀਤੀ ਗਈ ਹੈ। ਉੱਥੋਂ ਵੀ 21 ਲੱਖ ਰੁਪਇਆ ਸੀਬੀਆਈ ਨੇ ਬਰਾਮਦ ਕੀਤਾ ਹੈ ਤੇ ਨਾਲ ਹੀ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਹੋਏ ਨੇ, ਕਈ ਕਾਗਜ਼ਾਤ ਜਿਹੜੇ ਉੱਥੋਂ ਦੀ ਵੀ ਫੜੇ ਗਏ ਨੇ। ਸੋ ਇਹ ਵੱਡੀ ਕਾਰਵਾਈ ਜੋ ਹੈ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਹੁਣ ਡੀਆਈਜੀ ਭੁੱਲਰ ਜੋ ਹੈ, ਬੀਤੇ ਕੱਲ ਉਹਨਾਂ ਨੂੰ ਚੰਡੀਗੜ੍ਹ ਦੇ ਸੀਬੀਆਈ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਹੁਣ ਡੀਆਈਜੀ ਨੂੰ ਭੇਜ ਦਿੱਤਾ ਗਿਆ ਹੈ। ਸੋ ਵੱਡੇ ਖੁਲਾਸੇ ਹੋਰ ਵੀ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਫਿਲਹਾਲ ਇਹ ਵੱਡੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਇਹ ਕੁਝ ਚੀਜ਼ਾਂ ਜੋ ਹੈ ਡੀਆਈਜੀ ਦੇ ਘਰ ਤੋਂ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਡੀਆਈਜੀ ਤੇ ਇਹ ਕਾਰਵਾਈ ਹੋਈ ਹੈ, ਤਾਂ ਅੱਗੇ ਜਾ ਕੇ ਹੋਰ ਖੁਲਾਸੇ ਹੋ ਸਕਦੇ ਨੇ, ਕਿਉਂਕਿ ਗੱਲ ਕੀਤੀ ਜਾਵੇ ਤਾਂ ਡੀਆਈਜੀ ਭੁੱਲਰ ਦੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਆ ਉਹ ਕਰੀਬਨ 2 ਲੱਖ ਤੋਂ ਵੱਧ ਸੀਗੀ, ਲੇਕਿਨ ਇਸ ਦੇ ਬਾਵਜੂਦ ਇੰਨਾ ਸਾਰਾ ਲਗਜ਼ਰੀ ਸਮਾਨ ਜੋ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਹੈ, ਤਾਂ ਵੱਡੇ ਸਵਾਲ ਜੋ ਹੈ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਰਿਸ਼ਵਤਖੋਰੀ ਦਾ ਮਾਮਲਾ ਸਾਹਮਣੇ ਆਇਆ, ਰਿਸ਼ਵਤ ਮੰਗੀ ਜਾ ਰਹੀ ਸੀ ਡੀਆਈਜੀ ਦੇ ਵੱਲੋਂ, ਤਾਂ ਉਸ ਤੋਂ ਬਾਅਦ ਰੇਡ ਕੀਤੀ ਗਈ, ਤਾਂ ਰੇਡ ਦੇ ਵਿੱਚ ਹੁਣ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। 7.5 ਕਰੋੜ ਰੁਪਇਆ ਕੈਸ਼ ਜਿਹੜਾ ਉਹ ਬਰਾਮਦ ਹੋਇਆ, 2.5 ਕਿਲੋ ਸੋਨਾ ਬਰਾਮਦ ਕੀਤਾ ਗਿਆ, 26 ਲਗਜ਼ਰੀ ਘੜੀਆਂ ਜੋ ਹੈ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਨਾਲ ਹੀ ਨਾਲ 50 ਤੋਂ ਵੱਧ ਜਿਹੜੇ ਇਮੂਵੇਬਲ ਐਸੈਟਸ ਨੇ, ਉਸ ਦੇ ਕਾਗਜ਼ਾਤ ਵੀ ਜੋ ਹੈ ਉਹ ਬਰਾਮਦ ਕੀਤੇ ਗਏ ਨੇ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੱਸੇ ਕਿ ਹੋਰ ਵੀ ਕਾਰਵਾਈ ਹੋ ਸਕਦੀ ਹੈ ਤੇ ਹੋਰ ਵੀ ਵੱਡੇ ਖੁਲਾਸੇ ਜੋ ਹੈ ਡੀਆਈਜੀ ਭੁੱਲਰ ਨੂੰ ਲੈ ਕੇ ਹੋ ਸਕਦੇ ਨੇ। ਘੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ, ਯਾਨੀ ਕਿ ਰੋਲੈਕਸ, ਰੈਡੋ ਵਰਗੀਆਂ ਇਹ ਮਹਿੰਗੀਆਂ ਘੜੀਆਂ ਵੀ ਦੱਸੇ ਕਿ 26 ਘੜੀਆਂ ਡੀਆਈਜੀ ਭੁੱਲਰ ਦੇ ਚੰਡੀਗੜ੍ਹ ਰਿਹਾਇਸ਼ ਤੋਂ ਸੀਬੀਆਈ ਦੇ ਵੱਲੋਂ ਜੋ ਹੈ ਬਰਾਮਦ ਕੀਤੀਆਂ ਗਈਆਂ ਰੇਡ ਦੇ ਦੌਰਾਨ। ਇਸੇ ਦੇ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 50 ਤੋਂ ਵੱਧ ਜੋ ਹੈ ਪ੍ਰਾਪਰਟੀਆਂ ਦੇ ਕਾਗਜ਼ ਸੀਗੇ, ਸੋ ਉਹ ਵੀ ਜੋ ਹੈ ਸੀਬੀਆਈ ਨੇ ਰੇਡ ਦੇ ਵਿੱਚ ਬਰਾਮਦ ਕੀਤੇ। ਨਾਲ ਹੀ ਨਾਲ ਦੱਸਿਆ ਜਾ ਰਿਹਾ ਕਿ ਕਈ ਬੈਂਕ ਖਾਤਿਆਂ ਦੀ ਡਿਟੇਲਸ ਜੋ ਹੈ ਉਹ ਵੀ ਬਰਾਮਦ ਕੀਤੀ ਗਈ ਹੈ।
ਹਥਿਆਰ ਤੇ ਜਿਹੜਾ 100 ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਚਾਰ ਦੱਸਿਆ ਜਾ ਰਿਹਾ ਹੈ ਕਿ ਹਥਿਆਰ ਬਰਾਮਦ ਕੀਤੇ ਗਏ ਨੇ, ਜੋ ਕਿ DIG ਭੁੱਲਰ ਨੇ ਆਪਣੀ ਚੰਡੀਗੜ੍ਹ ਰਿਹਾਇਸ਼ ਦੇ ਵਿੱਚ ਰੱਖੇ ਹੋਏ ਸੀਗੇ। ਸੋ ਉਹ ਵੀ ਸੀਬੀਆਈ ਦੇ ਵੱਲੋਂ ਇਸ ਰੇਡ ਦੌਰਾਨ ਜ਼ਬਤ ਕਰ ਲਏ ਗਏ। ਉੱਥੇ ਹੀ ਜੋ ਸਮਰਾਲਾ ਦੇ ਵਿੱਚ DIG ਭੁੱਲਰ ਦੀ ਰਿਹਾਇਸ਼ ਸੀਗੀ, ਫਾਰਮ ਹਾਊਸ ਜੋ ਸਮਰਾਲਾ ਦੇ ਵਿੱਚ ਸੀਗਾ, ਉੱਥੋਂ ਦੀ ਵੀ ਦੱਸਦੇ ਕਿ ਸੀਬੀਆਈ ਨੂੰ ਜਿਹੜਾ ਵੱਡੀ ਬਰਾਮਦਗੀ ਹੋਈ ਹੈ। ਉੱਥੋਂ ਦੀ 108 ਜਿਹੜਾ ਹੈ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ, ਨਾਲ ਹੀ ਨਾਲ ਕੈਸ਼ ਬਰਾਮਦ ਕੀਤਾ ਗਿਆ ਹੈ। 5 ਲੱਖ ਰੁਪਏ ਤੱਕ ਦਾ ਕੈਸ਼ ਜਿਹੜਾ ਉਹ ਵੀ ਬਰਾਮਦ ਹੋਇਆ ਹੈ ਤੇ 17 ਜ਼ਿੰਦਾ ਕਾਰਤੂਸ ਜੋ ਹੈ ਸਮਰਾਲਾ ਵਾਲੇ ਫਾਰਮ ਹਾਊਸ ਤੋਂ ਵੀ ਬਰਾਮਦ ਕੀਤੇ ਗਏ ਸੀਬੀਆਈ ਦੇ ਵੱਲੋਂ। ਸੋ ਇਹ ਰੇਡ ਜਿਹੜੀ ਹੈ ਬੀਤੇ ਦਿਨ ਹੀ ਦੱਸਦੇ ਕਿ ਕੀਤੀ ਗਈ ਸੀਬੀਆਈ ਦੇ ਵੱਲੋਂ DIG Ropar range Harcharan Singh Bhullar ਦੇ ਘਰ, ਕਿਉਂਕਿ ਉਹਨਾਂ ਨੂੰ ਸੀਬੀਆਈ ਨੂੰ ਜਿਹੜਾ ਸ਼ਿਕਾਇਤ ਮਿਲੀ ਸੀਗੀ ਕਿ ਇੱਕ ਕਾਰੋਬਾਰੀ ਤੋਂ ਜੋ ਹੈ DIG ਭੁੱਲਰ ਦੇ ਵੱਲੋਂ 8 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀਗੀ। ਤਾਂ ਜਿਸ ਤੋਂ ਬਾਅਦ ਦੱਸਦੇ ਕਿ ਇਹ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤਾਂ ਸੀਬੀਆਈ ਦੇ ਵੱਲੋਂ ਪੂਰੀ ਘਾਤ ਲਗਾ ਕੇ ਜੋ ਹੈ ਇਹ ਪਲਾਨ ਤਿਆਰ ਕੀਤਾ ਗਿਆ, ਤਾਂ ਫਿਰ ਰੇਡ ਕੀਤੀ ਗਈ DIG ਭੁੱਲਰ ਦੇ ਘਰ ਤੇ, ਚੰਡੀਗੜ੍ਹ ਰਿਹਾਇਸ਼ ਤੇ ਰੇਡ ਹੋਈ ਤੇ ਜਿਸ ਤੋਂ ਬਾਅਦ ਇਹ ਸਾਰੀ ਬਰਾਮਦਗੀ ਜਿਹੜੀ ਹੈ ਉਸ ਦੇ ਘਰ ਤੋਂ ਕੀਤੀ ਗਈ ਹੈ। ਤਾਂ ਕਰੋੜਾਂ ਦਾ ਕੈਸ਼ ਤੁਸੀਂ ਵੇਖ ਸਕਦੇ ਹੋ ਕਿ ਬਰਾਮਦ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜੋ ਕੈਸ਼ ਸੀਬੀਆਈ ਨੇ ਬਰਾਮਦ ਕੀਤਾ ਉਹ ਪੂਰਾ ਜਿਹੜਾ ਹੈ ਫਰਸ਼ ਤੇ ਉਹਨਾਂ ਨੇ ਲਗਾ ਕੇ ਰੱਖਿਆ। ਤਾਂ ਇਹ ਤੁਸੀਂ ਤਸਵੀਰਾਂ ਵੇਖੋ ਕਿ ਜੋ ਘੜੀਆਂ, ਜੋ ਕੈਸ਼ ਬਰਾਮਦ ਕੀਤਾ ਗਿਆ, ਉਹ ਸਾਰਾ ਕੁਝ ਹੁਣ ਸਾਹਮਣੇ ਆ ਚੁੱਕਾ ਹੈ। ਤਾਂ ਵੱਡੇ ਰਾਜ਼ ਜੋ DIG ਭੁੱਲਰ ਦੇ ਸੀਗੇ ਉਹ ਹੁਣ ਖੁੱਲ ਚੁੱਕੇ ਨੇ, ਤਾਂ ਅੱਗੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਜੋ ਲਿਸਟ ਸੀਬੀਆਈ ਨੇ ਜਾਰੀ ਕੀਤੀ ਹੈ, ਜੋ ਕੁਝ ਬਰਾਮਦ ਹੋਇਆ। ਤਾਂ ਉੱਥੇ ਹੀ ਜਿੱਥੇ ਦੱਸੇ ਕਿ ਸਮਰਾਲਾ ਚੰਡੀਗੜ੍ਹ ਰਿਹਾਇਸ਼ ਤੋਂ ਬਰਾਮਦਗੀ ਕੀਤੀ ਗਈ, ਉੱਥੇ ਹੀ ਜੋ ਵਿਚੋਲੀਆ ਸੀਗਾ ਜਿਸਨੇ ਵਿਚੋਲਗੀ ਕੀਤੀ ਕਾਰੋਬਾਰੀ ਤੇ DIG ਭੁੱਲਰ ਦੇ ਵਿਚਕਾਰ, ਜੋ ਇੱਥੇ ਦੱਸੇ ਕਿ DIG ਨੂੰ ਪੈਸੇ ਦਵਾਉਂਦਾ ਸੀਗਾ ਰਿਸ਼ਵਤ ਦੇ, ਤਾਂ ਉਸ ਵਿਚੋਲੇ ਦੇ ਘਰੋਂ ਵੀ ਦੱਸਿਆ ਜਾ ਰਿਹਾ ਹੈ ਕਿ ਕੈਸ਼ ਦੀ ਬਰਾਮਦਗੀ ਕੀਤੀ ਗਈ ਹੈ। ਉੱਥੋਂ ਵੀ 21 ਲੱਖ ਰੁਪਇਆ ਸੀਬੀਆਈ ਨੇ ਬਰਾਮਦ ਕੀਤਾ ਹੈ ਤੇ ਨਾਲ ਹੀ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਹੋਏ ਨੇ, ਕਈ ਕਾਗਜ਼ਾਤ ਜਿਹੜੇ ਉੱਥੋਂ ਦੀ ਵੀ ਫੜੇ ਗਏ ਨੇ। ਸੋ ਇਹ ਵੱਡੀ ਕਾਰਵਾਈ ਜੋ ਹੈ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਹੁਣ DIG ਭੁੱਲਰ ਜੋ ਹੈ ਬੀਤੇ ਕੱਲ ਉਹਨਾਂ ਨੂੰ ਚੰਡੀਗੜ੍ਹ ਦੇ ਸੀਬੀਆਈ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਹੁਣ DIG ਨੂੰ ਭੇਜ ਦਿੱਤਾ ਗਿਆ ਹੈ। ਸੋ ਵੱਡੇ ਖੁਲਾਸੇ ਹੋਰ ਵੀ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਫਿਲਹਾਲ ਇਹ ਵੱਡੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਇਹ ਕੁਝ ਚੀਜ਼ਾਂ ਜੋ ਹੈ DIG ਦੇ ਘਰ ਤੋਂ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ DIG ਤੇ ਇਹ ਕਾਰਵਾਈ ਹੋਈ ਹੈ ਤਾਂ ਅੱਗੇ ਜਾ ਕੇ ਹੋਰ ਖੁਲਾਸੇ ਹੋ ਸਕਦੇ ਨੇ, ਕਿਉਂਕਿ ਗੱਲ ਕੀਤੀ ਜਾਵੇ ਤਾਂ DIG ਭੁੱਲਰ ਦੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਆ ਉਹ ਕਰੀਬਨ 2 ਲੱਖ ਤੋਂ ਵੱਧ ਸੀਗੀ, ਲੇਕਿਨ ਇਸ ਦੇ ਬਾਵਜੂਦ ਇੰਨਾ ਸਾਰਾ ਲਗਜ਼ਰੀ ਸਮਾਨ ਜੋ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਹੈ, ਤਾਂ ਵੱਡੇ ਸਵਾਲ ਜੋ ਹੈ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਰਿਸ਼ਵਤਖੋਰੀ ਦਾ ਮਾਮਲਾ ਸਾਹਮਣੇ ਆਇਆ, ਰਿਸ਼ਵਤ ਮੰਗੀ ਜਾ ਰਹੀ ਸੀ ਡੀਆਈਜੀ ਦੇ ਵੱਲੋਂ, ਤਾਂ ਉਸ ਤੋਂ ਬਾਅਦ ਰੇਡ ਕੀਤੀ ਗਈ, ਤਾਂ ਰੇਡ ਦੇ ਵਿੱਚ ਹੁਣ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। 7.5 ਕਰੋੜ ਰੁਪਇਆ ਕੈਸ਼ ਜਿਹੜਾ ਉਹ ਬਰਾਮਦ ਹੋਇਆ, 2.5 ਕਿਲੋ ਸੋਨਾ ਬਰਾਮਦ ਕੀਤਾ ਗਿਆ, 26 ਲਗਜ਼ਰੀ ਘੜੀਆਂ ਜੋ ਹੈ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਨਾਲ ਹੀ ਨਾਲ 50 ਤੋਂ ਵੱਧ ਜਿਹੜੇ ਇਮੂਵੇਬਲ ਐਸੈਟਸ ਨੇ, ਉਸ ਦੇ ਕਾਗਜ਼ਾਤ ਵੀ ਜੋ ਹੈ ਉਹ ਬਰਾਮਦ ਕੀਤੇ ਗਏ ਨੇ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੱਸੇ ਕਿ ਹੋਰ ਵੀ ਕਾਰਵਾਈ ਹੋ ਸਕਦੀ ਹੈ ਤੇ ਹੋਰ ਵੀ ਵੱਡੇ ਖੁਲਾਸੇ ਜੋ ਹੈ ਡੀਆਈਜੀ ਭੁੱਲਰ ਨੂੰ ਲੈ ਕੇ ਹੋ ਸਕਦੇ ਨੇ। ਘੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ, ਯਾਨੀ ਕਿ ਰੋਲੈਕਸ, ਰੈਡੋ ਵਰਗੀਆਂ ਇਹ ਮਹਿੰਗੀਆਂ ਘੜੀਆਂ ਵੀ। ਦੱਸੇ ਕਿ 26 ਘੜੀਆਂ ਡੀਆਈਜੀ ਭੁੱਲਰ ਦੇ ਚੰਡੀਗੜ੍ਹ ਰਿਹਾਇਸ਼ ਤੋਂ ਸੀਬੀਆਈ ਦੇ ਵੱਲੋਂ ਜੋ ਹੈ ਬਰਾਮਦ ਕੀਤੀਆਂ ਗਈਆਂ ਰੇਡ ਦੇ ਦੌਰਾਨ। ਇਸੇ ਦੇ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 50 ਤੋਂ ਵੱਧ ਜੋ ਹੈ ਪ੍ਰਾਪਰਟੀਆਂ ਦੇ ਕਾਗਜ਼ ਸੀਗੇ, ਸੋ ਉਹ ਵੀ ਜੋ ਹੈ ਸੀਬੀਆਈ ਨੇ ਰੇਡ ਦੇ ਵਿੱਚ ਬਰਾਮਦ ਕੀਤੇ। ਨਾਲ ਹੀ ਨਾਲ ਦੱਸਿਆ ਜਾ ਰਿਹਾ ਕਿ ਕਈ ਬੈਂਕ ਖਾਤਿਆਂ ਦੀ ਡਿਟੇਲਸ ਜੋ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਹਥਿਆਰ ਤੇ ਜਿਹੜਾ 100 ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਚਾਰ ਦੱਸਿਆ ਜਾ ਰਿਹਾ ਕਿ ਹਥਿਆਰ ਬਰਾਮਦ ਕੀਤੇ ਗਏ ਨੇ, ਜੋ ਕਿ ਡੀਆਈਜੀ ਭੁੱਲਰ ਨੇ ਆਪਣੀ ਚੰਡੀਗੜ੍ਹ ਰਿਹਾਇਸ਼ ਦੇ ਵਿੱਚ ਰੱਖੇ ਹੋਏ ਸੀਗੇ, ਸੋ ਉਹ ਵੀ ਸੀਬੀਆਈ ਦੇ ਵੱਲੋਂ ਇਸ ਰੇਡ ਦੌਰਾਨ ਜ਼ਬਤ ਕਰ ਲਏ ਗਏ। ਉੱਥੇ ਹੀ ਜੋ ਸਮਰਾਲਾ ਦੇ ਵਿੱਚ ਡੀਆਈਜੀ ਭੁੱਲਰ ਦੀ ਰਿਹਾਇਸ਼ ਸੀਗੀ, ਫਾਰਮ ਹਾਊਸ ਜੋ ਸਮਰਾਲਾ ਦੇ ਵਿੱਚ ਸੀਗਾ, ਉੱਥੋਂ ਦੀ ਵੀ ਦੱਸਦੇ ਕਿ ਸੀਬੀਆਈ ਨੂੰ ਜਿਹੜਾ ਵੱਡੀ ਬਰਾਮਦਗੀ ਹੋਈ ਹੈ। ਉੱਥੋਂ ਦੀ 108 ਜਿਹੜਾ ਹੈ ਮਹਿੰਗੀਆਂ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ, ਨਾਲ ਹੀ ਨਾਲ ਕੈਸ਼ ਬਰਾਮਦ ਕੀਤਾ ਗਿਆ ਹੈ। 5 ਲੱਖ ਰੁਪਏ ਤੱਕ ਦਾ ਕੈਸ਼ ਜਿਹੜਾ ਉਹ ਵੀ ਬਰਾਮਦ ਹੋਇਆ ਹੈ ਤੇ 17 ਜ਼ਿੰਦਾ ਕਾਰਤੂਸ ਜੋ ਹੈ ਸਮਰਾਲਾ ਵਾਲੇ ਫਾਰਮ ਹਾਊਸ ਤੋਂ ਵੀ ਬਰਾਮਦ ਕੀਤੇ ਗਏ ਸੀਬੀਆਈ ਦੇ ਵੱਲੋਂ। ਸੋ ਇਹ ਰੇਡ ਜਿਹੜੀ ਹੈ ਬੀਤੇ ਦਿਨ ਹੀ ਦੱਸਦੇ ਕਿ ਕੀਤੀ ਗਈ ਸੀਬੀਆਈ ਦੇ ਵੱਲੋਂ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਦੇ ਘਰ, ਕਿਉਂਕਿ ਉਹਨਾਂ ਨੂੰ ਸੀਬੀਆਈ ਨੂੰ ਜਿਹੜਾ ਸ਼ਿਕਾਇਤ ਮਿਲੀ ਸੀਗੀ ਕਿ ਇੱਕ ਕਾਰੋਬਾਰੀ ਤੋਂ ਜੋ ਹੈ ਡੀਆਈਜੀ ਭੁੱਲਰ ਦੇ ਵੱਲੋਂ 8 ਲੱਖ ਰੁਪਏ ਰਿਸ਼ਵਤ ਦੀ ਮੰਗ ਕੀਤੀ ਗਈ ਸੀਗੀ। ਤਾਂ ਜਿਸ ਤੋਂ ਬਾਅਦ ਦੱਸਦੇ ਕਿ ਇਹ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤਾਂ ਸੀਬੀਆਈ ਦੇ ਵੱਲੋਂ ਪੂਰੀ ਘਾਤ ਲਗਾ ਕੇ ਜੋ ਹੈ ਇਹ ਪਲਾਨ ਤਿਆਰ ਕੀਤਾ ਗਿਆ, ਤਾਂ ਫਿਰ ਰੇਡ ਕੀਤੀ ਗਈ ਡੀਆਈਜੀ ਭੁੱਲਰ ਦੇ ਘਰ ਤੇ, ਚੰਡੀਗੜ੍ਹ ਰਿਹਾਇਸ਼ ਤੇ ਰੇਡ ਹੋਈ, ਤੇ ਜਿਸ ਤੋਂ ਬਾਅਦ ਇਹ ਸਾਰੀ ਬਰਾਮਦਗੀ ਜਿਹੜੀ ਹੈ ਉਸ ਦੇ ਘਰ ਤੋਂ ਕੀਤੀ ਗਈ ਹੈ। ਤਾਂ ਕਰੋੜਾਂ ਦਾ ਕੈਸ਼ ਤੁਸੀਂ ਵੇਖ ਸਕਦੇ ਹੋ ਕਿ ਬਰਾਮਦ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜੋ ਕੈਸ਼ ਸੀਬੀਆਈ ਨੇ ਬਰਾਮਦ ਕੀਤਾ ਉਹ ਪੂਰਾ ਜਿਹੜਾ ਹੈ ਫਰਸ਼ ਤੇ ਉਹਨਾਂ ਨੇ ਲਗਾ ਕੇ ਰੱਖਿਆ। ਤਾਂ ਇਹ ਤੁਸੀਂ ਤਸਵੀਰਾਂ ਵੇਖੋ ਕਿ ਜੋ ਘੜੀਆਂ, ਜੋ ਕੈਸ਼ ਬਰਾਮਦ ਕੀਤਾ ਗਿਆ, ਉਹ ਸਾਰਾ ਕੁਝ ਹੁਣ ਸਾਹਮਣੇ ਆ ਚੁੱਕਾ ਹੈ। ਤਾਂ ਵੱਡੇ ਰਾਜ਼ ਜੋ ਡੀਆਈਜੀ ਭੁੱਲਰ ਦੇ ਸੀਗੇ ਉਹ ਹੁਣ ਖੁੱਲ ਚੁੱਕੇ ਨੇ, ਤਾਂ ਅੱਗੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਜੋ ਲਿਸਟ ਸੀਬੀਆਈ ਨੇ ਜਾਰੀ ਕੀਤੀ ਹੈ, ਜੋ ਕੁਝ ਬਰਾਮਦ ਹੋਇਆ। ਤਾਂ ਉੱਥੇ ਹੀ ਜਿੱਥੇ ਦੱਸੇ ਕਿ ਸਮਰਾਲਾ ਚੰਡੀਗੜ੍ਹ ਰਿਹਾਇਸ਼ ਤੋਂ ਬਰਾਮਦਗੀ ਕੀਤੀ ਗਈ, ਉੱਥੇ ਹੀ ਜੋ ਵਿਚੋਲੀਆ ਸੀਗਾ, ਜਿਸ ਨੇ ਵਿਚੋਲਗੀ ਕੀਤੀ ਕਾਰੋਬਾਰੀ ਤੇ ਡੀਆਈਜੀ ਭੁੱਲਰ ਦੇ ਵਿਚਕਾਰ, ਜੋ ਇੱਥੇ ਦੱਸੇ ਕਿ ਡੀਆਈਜੀ ਨੂੰ ਪੈਸੇ ਦਵਾਉਂਦਾ ਸੀਗਾ ਰਿਸ਼ਵਤ ਦੇ, ਤਾਂ ਉਸ ਵਿਚੋਲੇ ਦੇ ਘਰੋਂ ਵੀ ਦੱਸਿਆ ਜਾ ਰਿਹਾ ਹੈ ਕਿ ਕੈਸ਼ ਦੀ ਬਰਾਮਦਗੀ ਕੀਤੀ ਗਈ ਹੈ। ਉੱਥੋਂ ਵੀ 21 ਲੱਖ ਰੁਪਇਆ ਸੀਬੀਆਈ ਨੇ ਬਰਾਮਦ ਕੀਤਾ ਹੈ ਤੇ ਨਾਲ ਹੀ ਨਾਲ ਕਈ ਜਿਹੜੇ ਦਸਤਾਵੇਜ਼ ਵੀ ਬਰਾਮਦ ਹੋਏ ਨੇ, ਕਈ ਕਾਗਜ਼ਾਤ ਜਿਹੜੇ ਉੱਥੋਂ ਦੀ ਵੀ ਫੜੇ ਗਏ ਨੇ। ਸੋ ਇਹ ਵੱਡੀ ਕਾਰਵਾਈ ਜੋ ਹੈ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਹੁਣ ਡੀਆਈਜੀ ਭੁੱਲਰ ਜੋ ਹੈ, ਬੀਤੇ ਕੱਲ ਉਹਨਾਂ ਨੂੰ ਚੰਡੀਗੜ੍ਹ ਦੇ ਸੀਬੀਆਈ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਹੁਣ ਡੀਆਈਜੀ ਨੂੰ ਭੇਜ ਦਿੱਤਾ ਗਿਆ ਹੈ। ਸੋ ਵੱਡੇ ਖੁਲਾਸੇ ਹੋਰ ਵੀ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਫਿਲਹਾਲ ਇਹ ਵੱਡੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਇਹ ਕੁਝ ਚੀਜ਼ਾਂ ਜੋ ਹੈ ਡੀਆਈਜੀ ਦੇ ਘਰ ਤੋਂ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਡੀਆਈਜੀ ਤੇ ਇਹ ਕਾਰਵਾਈ ਹੋਈ ਹੈ, ਤਾਂ ਅੱਗੇ ਜਾ ਕੇ ਹੋਰ ਖੁਲਾਸੇ ਹੋ ਸਕਦੇ ਨੇ, ਕਿਉਂਕਿ ਗੱਲ ਕੀਤੀ ਜਾਵੇ ਤਾਂ ਡੀਆਈਜੀ ਭੁੱਲਰ ਦੀ ਇੱਕ ਮਹੀਨੇ ਦੀ ਸੈਲਰੀ ਜਿਹੜੀ ਆ ਉਹ ਕਰੀਬਨ 2 ਲੱਖ ਤੋਂ ਵੱਧ ਸੀਗੀ, ਲੇਕਿਨ ਇਸ ਦੇ ਬਾਵਜੂਦ ਇੰਨਾ ਸਾਰਾ ਲਗਜ਼ਰੀ ਸਮਾਨ ਜੋ ਉਹਨਾਂ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਹੈ, ਤਾਂ ਵੱਡੇ ਸਵਾਲ ਜੋ ਹੈ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਰਿਸ਼ਵਤਖੋਰੀ ਦਾ ਮਾਮਲਾ ਸਾਹਮਣੇ ਆਇਆ, ਰਿਸ਼ਵਤ ਮੰਗੀ ਜਾ ਰਹੀ ਸੀ ਡੀਆਈਜੀ ਦੇ ਵੱਲੋਂ, ਤਾਂ ਉਸ ਤੋਂ ਬਾਅਦ ਰੇਡ ਕੀਤੀ ਗਈ, ਤਾਂ ਰੇਡ ਦੇ ਵਿੱਚ ਹੁਣ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਨੇ। 7.5 ਕਰੋੜ ਰੁਪਇਆ ਕੈਸ਼ ਜਿਹੜਾ ਉਹ ਬਰਾਮਦ ਹੋਇਆ, 2.5 ਕਿਲੋ ਸੋਨਾ ਬਰਾਮਦ ਕੀਤਾ ਗਿਆ, 26 ਲਗਜ਼ਰੀ ਘੜੀਆਂ ਜੋ ਹੈ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਨਾਲ ਹੀ ਨਾਲ 50 ਤੋਂ ਵੱਧ ਜਿਹੜੇ ਇਮੂਵੇਬਲ ਐਸੈਟਸ ਨੇ, ਉਸ ਦੇ ਕਾਗਜ਼ਾਤ ਵੀ ਜੋ ਹੈ ਉਹ ਬਰਾਮਦ ਕੀਤੇ ਗਏ ਨੇ। ਤਾਂ ਹੁਣ ਆਉਣ ਵਾਲੇ ਸਮੇਂ 'ਚ ਦੱਸੇ ਕਿ ਹੋਰ ਵੀ ਕਾਰਵਾਈ ਹੋ ਸਕਦੀ ਹੈ ਤੇ ਹੋਰ ਵੀ ਵੱਡੇ ਖੁਲਾਸੇ ਜੋ ਹੈ ਡੀਆਈਜੀ ਭੁੱਲਰ ਨੂੰ ਲੈ ਕੇ ਹੋ ਸਕਦੇ ਨੇ। ਘੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ, ਯਾਨੀ ਕਿ ਰੋਲੈਕਸ, ਰੈਡੋ ਵਰਗੀਆਂ ਇਹ ਮਹਿੰਗੀਆਂ ਘੜੀਆਂ ਵੀ ਦੱਸੇ ਕਿ 26 ਘੜੀਆਂ ਡੀਆਈਜੀ ਭੁੱਲਰ ਦੇ ਚੰਡੀਗੜ੍ਹ ਰਿਹਾਇਸ਼ ਤੋਂ ਸੀਬੀਆਈ ਦੇ